ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤਾਂ ਅੱਜ ਗੱਲ ਕਰਦੇ ਹਾਂ ਜੀ ਸਿੱਧੂ ਮੂਸੇ ਵਾਲੇ ਦੀ। ਹੁਣ ਜਿੰਨੇ ਕੁ ਗਰੁੱਪ 'ਚ ਸਾਡੇ ਲੋਕ ਨੇ, ਉਹਨਾਂ ਨੂੰ ਪਤਾ ਕਿ ਅਸੀਂ ਫੇਮ ਲਈ ਨਹੀਂ ਕਰਦੇ ਇਹ ਚੀਜ਼ਾਂ, ਤੇ ਤੁਹਾਨੂੰ ਅੱਜ ਸਮਝ ਆਊਗੀ ਇਸ ਚੀਜ਼ ਦੀ। ਜੇ ਅਸੀਂ ਪਹਿਲਾਂ ਸਿੱਧੂ ਲਈ ਕਦੀ ਬੋਲਦੇ ਤੇ ਤੁਹਾਨੂੰ ਲੱਗਣਾ ਸੀ ਫੇਮ ਲੈਣ ਨੂੰ। ਨਹੀਂ, ਸਾਨੂੰ ਨਹੀਂ ਫੇਮ ਚਾਹੀਦਾ, ਨਾ ਅਸੀਂ ਵਿਊ ਲੈਣ ਲਈ ਆ, ਨਾ ਤੁਹਾਨੂੰ ਕਦੀ ਕਹਿੰਦੇ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਹਨਾ? ਕਿਉਂਕਿ ਲੋਕ ਜਿਹੜੇ ਇਦਾਂ ਕਹਿੰਦੇ, ਉਹ ਸਿਰਫ ਤੁਹਾਨੂੰ ਉਦੋਂ ਤੱਕ ਕਹਿੰਦੇ ਆ ਜਦੋਂ ਤੱਕ ਤੁਸੀਂ ਉਹਨਾਂ ਦੀ ਆਈਡੀ 'ਚ ਜਾਂ ਉਹਦੇ ਚੈਨਲ 'ਚ ਚੱਲੇ ਨਹੀਂ ਜਾਂਦੇ, ਭਾਵੇਂ ਬਰਾਊਨ ਕੁੜੀ ਹੋਵੇ, ਕੋਈ ਹੋਵੇ। ਬਾਅਦ ਵਿੱਚ ਉਹ ਤੁਹਾਨੂੰ ਕੀ ਕਹਿੰਦੇ ਆ? ਜਿਹਨੇ ਦੇਖਣਾ ਦੇਖੋ, ਨਹੀਂ ਦੇਖਣਾ ਨਾ ਦੇਖੋ। ਸੋਸ਼ਲ ਮੀਡੀਆ ਤੇ ਲੋਕ ਪਸੰਦ ਉਹਨੂੰ ਕਰਦੇ ਆ। ਇੱਕ ਮਾਂ ਆ ਜਿਹੜੀ ਹਰਾਮਜ਼ਾਦਿਆਂ ਤੋਂ ਬਿਨਾਂ ਬੋਲਦੀ ਨਹੀਂ। ਮੈਂ ਕਮੈਂਟ ਵੀ ਪਾਇਆ ਸੀ ਉਹ ਮੁੰਡਿਆਂ ਨੂੰ ਕਿ ਬਾਈ ਐ ਨਾ ਕਹੋ। ਉਹ ਵੀ ਕਹਿੰਦੇ ਆ ਵੀ ਸਾਡੀ ਵੀਡੀਓ ਦੇਖਣੀ ਦੇਖੋ, ਨਹੀਂ ਤਾਂ ਨਹੀਂ ਦੇਖਣੀ, ਨਾ ਦੇਖੋ। ਤੇ ਗੱਲ ਕਰਦੇ ਸਿੱਧੂ ਮੂਸੇ ਵਾਲੇ ਦੀ। ਸਿੱਧੂ ਮੂਸੇ ਵਾਲੇ ਨੂੰ ਮੁੰਬਈ ਦੇ ਵਿੱਚ ਜਿਹੜਾ ਆਫਿਸ ਮਿਲ ਰਿਹਾ ਸੀ, ਉਹ ਆਹ ਆਫਿਸ ਹੈ ਜੀ। ਵੀਡੀਓ ਚੱਲਦੀ ਤੁਸੀਂ ਦੇਖ ਸਕਦੇ ਆ, ਇਹ ਨਾਲ ਨਾਲ ਵੀਡੀਓ ਚੱਲੀ ਜਾਊਗੀ। ਪੱਚੀ ਤੀਹ ਕਰੋੜ ਦਾ ਆਫਿਸ ਜਿਹੜੇ ਕਿ ਆਫਰ ਕਰਦੇ ਸੀ ਵੀ ਇਹਨੂੰ ਇੱਥੇ ਲੈ ਆਓ। ਮੈਂ ਇਹਨਾਂ ਦੇ ਫਾਦਰ ਸਾਹਿਬ ਨਾਲ ਵੀ ਗੱਲ ਕੀਤੀ, ਉਹਦੇ ਨਾਲ ਵੀ ਕੀਤੀ ਹੈ ਨਾ, ਸਿੱਧੂ ਨਾਲ ਵੀ। ਸਿੱਧੂ ਨੂੰ ਸਿੱਧੂ ਜੀਂਦੇ ਜੀ ਲੋਕਾਂ ਲਈ ਕੀ ਕਰਦਾ ਸੀ? ਨਾ ਉਹਨੂੰ ਕਿਸੇ ਨਾਲ ਬੈਰ ਸੀ, ਨਾ ਵਿਰੋਧ ਸੀ, ਬਹੁਤ ਨਾਈਸ ਪਰਸਨ ਸੀ। ਹਰ ਦੁਖੀ ਬੰਦੇ ਦੀ ਆ ਮੈਂ ਫੋਟੋ ਦਿਖਾ ਰਿਹਾ, ਦੇਖੋ ਬੰਦਾ ਇੱਕ ਕਿੰਨਾ ਉਹ ਬੰਦਾ ਡਾਊਨ ਟੂ ਅਰਥ ਸੀ, ਕਿੱਦਾਂ ਦੇ ਬੰਦੇ ਨੂੰ ਬਾਹਰ ਜਾ ਕੇ ਮਿਲ ਰਿਹਾ ਵੀ ਕੋਈ ਨਹੀਂ, ਹਨਾ? ਤੇ ਇਹ ਚੀਜ਼ਾਂ ਸਮਝਿਆ ਕਰੋ। ਉਹ ਬੰਦੇ ਨੇ ਕਦੀ ਬਾਬਰ ਕੇ ਨਹੀਂ ਕਿਸੇ ਨੂੰ ਕਿਹਾ, ਨਾ ਉਹ ਇੰਨਾ ਗੁੱਸਾ ਰੱਖਦਾ ਸੀ ਕੋਈ ਬੱਬੂ ਮਾਨ ਨਾਲ ਜਾਂ ਕਿੱਦਾਂ, ਉਹਦੇ ਮਨ 'ਚ ਨਹੀਂ ਸੀ। ਪਰ ਜਦੋਂ ਉਹਨੂੰ ਉਹਦੇ ਜਿਹੜੇ ਫੇਕ ਵਿਊ ਪਾਉਣ ਵਾਲੇ ਜਾਂ ਕਿੱਦਾਂ ਉਹ ਤੰਗ ਕਰਦੇ ਸੀ, ਤਾਂ ਉਹ ਬੋਲਦਾ ਸੀ। ਪਹਿਲਾਂ ਤਾਂ ਹੁਣ ਦੇਖੋ ਤੀਹ ਕਰੋੜ ਦਾ ਆਫਿਸ ਛੱਡਿਆ। ਬੱਬੂ ਮਾਨ ਜੀ ਲਈ ਮੈਂ ਕੋਈ ਮਾੜਾ ਨਹੀਂ ਬੋਲਣਾ, ਪਰ ਉਹਨਾਂ ਨੇ ਸਭ ਤੋਂ ਪਹਿਲਾਂ ਮੁੰਬਈ 'ਚ ਪ੍ਰਾਪਰਟੀ ਬਣਾਈ, ਮੁੰਬਈ 'ਚ ਪ੍ਰਾਪਰਟੀ ਬਣਾਈ, ਵਧੀਆ ਗੱਲ ਹੈ ਬਣਾਉਣੀ। ਤੇ ਉਸ ਤੋਂ ਬਾਅਦ ਇਹ ਸਾਰੇ ਸਿੰਗਰ ਉਹਦੇ ਨਾਲ ਲੱਗਦੇ ਸੀ। ਜੇ ਜਿਉਂਦਾ ਹੁੰਦਾ ਸਿੱਧੂ ਤੋਂ ਦਲਜੀਤ ਦੀ ਥਾਂ ਉੱਥੇ ਸ਼ੋਅ ਉਹੀ ਕਰਦਾ, ਲਿਖ ਕੇ ਲੈ ਲਓ। ਦਲਜੀਤ ਹੋਇਆ ਜਾਂ ਬਾਕੀ ਹੋਇਆ, ਜਿੰਨੇ ਚਿੜਦੇ ਸੀ, ਇਹਨਾਂ ਦੀ ਮਜਬੂਰੀ ਹੈ ਕਿ ਸਿੱਧੂ ਜਿੰਦਾ ਰਹੂਗਾ ਦੁਨੀਆ ਤੱਕ, ਉਹ ਕਹਿਣਾ ਪੈਂਦਾ। ਇਹ ਨਾ ਕਹਿਣ ਤਾਂ ਲੋਕ ਧੱਕੇ ਨਾਲ ਕਹਾਉਂਦੇ ਆ। ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਤੁਹਾਡੇ 'ਚ ਕਿੰਨੀ ਪਾਵਰ ਹੈ, ਤੁਸੀਂ ਸਭ ਕੁਝ ਚੇਂਜ ਕਰ ਸਕਦੇ ਹੋ। ਤੋ ਇਸ ਚੀਜ਼ ਤੋਂ ਤੁਸੀਂ ਖਿਆਲ ਰੱਖੋ। ਫਿਰ ਸਿੱਧੂ ਨੇ ਦੇਖੋ ਅੱਗੇ ਚੱਲ ਕੇ ਮੇਰੀਆਂ ਵੀ ਅੱਖਾਂ ਚਲ ਗਈਆਂ ਸੀ। ਮੇਰੀਆਂ ਅੱਖਾਂ ਜੇ ਹੈ ਤਾਂ ਉਹ ਬੰਦੇ ਕਰਕੇ ਹੀ ਆ ਜੀ। ਮੈਂ ਤੁਹਾਨੂੰ ਸਾਫ਼ ਦੱਸਾਂ, ਜੇ ਉਹ ਹੁੰਦਾ ਜਾਂ ਹੋਰ ਚੀਜ਼ਾਂ, ਮੈਂ ਨਹੀਂ ਬੋਲਣਾ ਸੀ। ਬੰਦਾ ਜਦੋਂ ਟੁੱਟ ਜਾਂਦਾ, ਫੇਰ ਅੱਕ ਕੇ ਕੱਲਾ ਹੋ ਜਾਂਦਾ, ਜਦੋਂ ਉਦੋਂ ਲੜਨ ਲਈ ਜਾਂ ਮਰਨ ਲਈ ਸੋਚਦਾ। ਇਸੇ ਤਰ੍ਹਾਂ ਗਾਂਹ ਵੀਡੀਓ ਪਾਵਾਂਗੇ ਹਿੰਦੀ ਚ ਦੀਪ ਸਿੱਧੂ ਦੀ। ਜਦੋਂ ਬੰਬੇ ਤੋਂ ਤੁਰਿਆ, ਉਹ ਕੱਲਾ ਸੀ, ਉਹਦਾ ਕੋਈ ਦੋਸਤ ਨਹੀਂ, ਸਾਰੇ ਲੜੇ ਹੋਏ ਸੀ ਜਿੰਨੇ ਅੱਜ ਉਹਨੂੰ ਕਹਿੰਦੇ ਆ। ਉਹ ਟੁੱਟ ਕੇ ਆਇਆ ਸੀ, ਕਿੰਨੇ ਐਕਟਰਾਂ ਨੇ ਉਹਨੂੰ ਕੀ ਕਿਹਾ ਸੀ, ਇਹ ਪੂਰਾ ਦੱਸਾਂਗੇ। ਤੇ ਸਿੱਧੂ ਮਰਨ ਤੋਂ ਬਾਅਦ ਕਿੱਦਾਂ ਸਿੰਗਰਾਂ ਦਾ ਭਲਾ ਕਰ ਗਿਆ, ਸੁਣੋ। ਸਿੱਧੂ ਮਰਿਆ ਤਾਂ ਸਾਰਿਆਂ ਨੂੰ ਸਿਕਿਉਰਿਟੀ ਮਿਲੀ, ਕਿਸੇ ਨੂੰ ਸਿਕਿਉਰਿਟੀ ਨਹੀਂ ਸੀ ਮਿਲਣੀ। ਹਾਂ, ਉੱਥੋਂ ਇਹ ਐਸੀ ਕੌਮ ਹੈ, ਇਹ ਦੇਖੋ ਲੋਕਾਂ ਦੇ ਰੌਲੇ ਤੋਂ ਡਰਦੀ ਹੈ, ਐਸੀ ਕੌਮ ਨਹੀਂ, ਹੈਂਕੜ ਹੈ। ਇਹਨਾਂ ਨੂੰ ਸਿਕਿਉਰਿਟੀ ਮਿਲੀ, ਜੈਲਸੀ ਕਿੱਥੋਂ ਆ ਗਈ? ਇੱਕ ਦੂਜੇ ਨਾਲੋਂ ਚਿੜਨ ਲੱਗ ਪਿਆ ਵੀ ਉਹ ਮੇਰੇ ਤੋਂ ਬੜਾ ਲੱਗਦਾ, ਉਹ ਮੇਰੇ ਤੋਂ। ਜੈਸਮੀਨ ਸੈਂਡਲਸ ਨੇ ਵੀ, ਗਾਂਹ ਜਾ ਕੇ ਉਹਦੀ ਗੱਲ ਕਰਾਂਗੇ, ਸਿਕਿਉਰਿਟੀ ਲਈ ਦਿੱਲੀ ਆ ਕੇ ਉਹ ਪਾਇਆ ਸੀ ਕਿ ਮੈਨੂੰ ਕਾਲ ਆਈ ਆ, ਹਨਾ। ਇਹ ਚੀਜ਼ਾਂ ਸਾਰੇ ਕਰਦੇ ਆ ਸਿਕਿਉਰਿਟੀ ਦੀਆਂ। ਉਹ ਬੰਦੇ ਨੂੰ ਇਦਾਂ ਦਾ ਜਮਾ ਨਹੀਂ ਸੀ। ਜਦੋਂ ਉਹ ਮਰਿਆ, ਉਹਦੇ ਮਰਨ ਕਰਕੇ ਸਾਰਿਆਂ ਨੂੰ ਚਾਰ ਚਾਰ ਗਨਮੈਨ ਮਿਲ ਗਏ, ਬਾਉਂਸਰਾਂ ਦਾ ਖਰਚਾ ਘਟ ਗਿਆ ਤੁਹਾਡਾ। ਤੁਸੀਂ ਤਾਂ ਇੱਥੇ ਵੀ ਬਿਜ਼ਨਸ ਕਰਦੇ ਹੋ, ਨਹੀਂ ਕਰਦੇ ਤਾਂ ਕਹੋ। ਸਾਰੀਆਂ ਗੱਲਾਂ ਤੁਸੀਂ ਆਪ ਸੋਚਿਆ ਕਰੋ। ਜਿਹੜੇ ਇਹਨਾਂ ਦੇ ਫੇਕ ਪੇਜ ਬਣਾਏ ਆ, ਉਹ ਤੋਂ ਕੋਈ ਕੱਟ ਕੇ ਪਾ ਦਿੰਦਾ ਜਾਂ ਕਮੈਂਟ ਪਾਉਂਦਾ, ਆਹ ਲਓ ਜੀ, ਜਿਹੜੀ ਬਾਜਵਾ ਆ ਉਹ ਹਨਾ, ਕੁੜੀ ਬਾਜਵਾ ਜਿਹੜੀ, ਉਹ ਰੋਈ ਜੀ ਵਿਆਹ ਹੋਏ ਤੇ ਜਦੋਂ ਉਹਦਾ ਵਿਆਹ ਹੁੰਦਾ ਗੁਰਨਾਮ ਭੁੱਲਰ ਦਾ, ਫਲਾਨੇ ਨਾਲ ਐ ਹੋ ਗਿਆ, ਸਿੰਘੇ ਦੇ ਮੋਹਰੇ ਸਿੰਘੇ ਲਈ ਬਲਕੌਰ ਸਿੰਘ ਖੜ ਗਿਆ। ਉਹ ਕਿੱਥੇ ਖੜ ਗਿਆ? ਉਹਦੇ ਵਿੱਚ ਕੁਝ ਹੁੰਦਾ ਹੀ ਨਹੀਂ, ਲੇਕਿਨ ਉੱਪਰ ਲਿਖ ਕੇ ਪਾ ਦਿੰਦੇ ਆ। ਸੋਚ ਕੇ ਦੇਖੋ, ਇਹਨਾਂ ਦੇ ਪੇਜ ਬਣਾਏ ਹੋਏ। ਜਿੱਦਣ ਸਿੰਘਾ, ਹੁਣ ਉਹਦੇ ਬਾਰੇ ਵੀਡੀਓ ਵੀ ਅਸੀਂ ਪਹਿਲਾਂ ਪਾਈ ਹੈ, ਸਿੰਘਾ ਜਿੱਦਣ ਉਦਣ ਹੋਇਆ ਵੀ ਮੇਰੇ ਤੋਂ ਜੀ ਫਿਰੌਤੀ ਮੰਗੀ, ਥੋੜੇ ਦਿਨਾਂ ਬਾਅਦ ਇੱਕ ਹੋਰ ਪੇਜ ਨੇ ਕੱਟ ਕਰਤਾ, ਬਲਕੌਰ ਸਿੰਘ ਖੜ ਗਿਆ, ਮੁੱਖ ਮੰਤਰੀ ਨੂੰ ਐ ਹੋ ਗਿਆ। ਕਿੰਨੀਆਂ ਚੀਜ਼ਾਂ ਕੱਟ ਕੇ ਚੀਟ ਕਰਦੇ ਆ। ਇਹ ਚੀਜ਼ਾਂ ਨੂੰ ਤੁਸੀਂ ਸਮਝਿਆ ਕਰੋ। ਉਹ ਤਾਂ ਤੁਹਾਡਾ ਮਰ ਕੇ ਵੀ ਭਲਾ ਕਰ ਗਿਆ। ਸ਼ਰਮ ਕਰੋ ਤੁਸੀਂ, ਹੱਲੇ ਵੀ ਸੁਧਰ ਜਾਓ। ਉਹ ਬੰਦਾ ਰੱਬ ਐਸਾ ਸੀ, ਪਹਿਲੇ ਗਾਣੇ 'ਚ ਉਹਦੇ ਜਿਨ੍ਹਾਂ ਨੇ ਵੀ ਗਾਣਾ ਕੀਤਾ, ਉਹ ਪਹਿਲੇ ਮੂਹਰੇ ਸ਼ੁਰੂ 'ਚ ਪਾਉਣਾ ਚਾਹੁੰਦਾ ਸੀ ਸਿੱਧੂ ਮੂਸੇ ਵਾਲਾ, ਉਹ ਪਾਉਣ ਨਹੀਂ ਤਾਂ ਕਹਿੰਦਾ ਹਲੇ ਹਲੇ ਸਿੱਧੂ ਮੂਸੇ ਵਾਲਾ ਕੌਣ ਹੈ? ਤੇ ਮੁੜ ਕੇ ਅੱਜ ਪਤਾ ਲੱਗਦਾ ਨਾ ਸਿੱਧੂ ਮੂਸੇ ਵਾਲਾ ਕੌਣ ਹੈ। ਤੇ ਪਬਲਿਕ ਲਈ ਰਿਕੁਐਸਟ ਹੈ, ਬਾਕੀ ਇਹਨਾਂ ਦੇ ਚਮਚੇ ਚੁਮਚੇ, ਮੇਰੀ ਆਈਡੀ ਤੇ ਕੋਈ ਲਾਈਕ ਨਹੀਂ ਕਰਦਾ ਕਿਉਂਕਿ ਸਾਰੇ ਐਕਟਰ ਨੇ। ਉਹ ਐਕਟਰ ਨੇ ਜਿਹੜੇ ਪਹਿਲਾਂ ਚਮਚਾਗਿਰੀਆਂ ਕਰਦੇ ਸੀ ਮੇਰੀਆਂ, ਜਦੋਂ ਮੈਂ ਮੁੰਬਈ ਤੋਂ ਪੰਜਾਬ ਐਕਟ ਕਰਨ ਆਇਆ ਸੀ। ਤੇ ਅੱਜ ਉਹ ਉਹ ਸਿਰਫ ਕਿਉਂ ਭੀੜ ਦੇ ਵਿੱਚ ਨੇ, ਉਹ ਭੀੜ 'ਚ ਉਹ ਚਾਹੁੰਦੇ ਵੀ ਜੇ ਅਸੀਂ ਇਹਨਾਂ ਗੱਲ ਕਰ ਲਈ ਤਾਂ ਬਾਕੀਆਂ ਨੇ ਗੁੱਸੇ ਹੋਣਾ। ਚਲੋ ਉਹ ਵੀ ਆਪਣੀ ਰੋਟੀ ਪਾਣੀ ਚਲਾਉਣ ਹਨਾ, ਆਪਾਂ ਨੂੰ ਉਦਾਂ ਨਹੀਂ, ਪਰ ਜੁਰਤ ਨਾ ਜੀਏ। ਜਿੰਨੇ ਐਕਟਰ ਮੇਰੇ ਸਰਕਲ 'ਚ ਜਾਂ ਮੈਂ ਕਰਵਾਏ ਆ, ਉਹ ਤੁਸੀਂ ਸੋਚੋ ਵੀ ਤੁਸੀਂ ਕਿਸ ਲੈਵਲ ਤੇ ਗਿਰ ਕੇ ਤੁਸੀਂ ਕੰਮ ਮੰਗਿਆ ਜਾਂ ਕਿਸ ਲੈਵਲ ਤੱਕ ਲਿਆਇਆ ਤੁਹਾਨੂੰ ਮੈਂ, ਤੇ ਤੁਸੀਂ ਮੈਨੂੰ ਅੱਖਾਂ ਦਿਖਾਉਂਦੇ। ਮੈਂ ਨਹੀਂ ਕਹਿਣਾ ਚਾਹੁੰਦਾ, ਪਰ ਕੁਦਰਤ ਨੇ ਕਰਾਇਆ, ਪਰ ਤੁਹਾਨੂੰ ਥੋੜੀ ਜਿਹੀ ਤਾਂ ਅਣਖ ਚਾਹੀਦੀ, ਬੰਦੇ ਹੋ ਹਨਾ। ਕੁੱਤੇ ਵੀ ਨਹੀਂ ਇੰਨੀ ਛੇਤੀ ਅਹਿਸਾਨ ਭੁੱਲਦੇ। ਕੋਈ ਮੇਰਾ ਰੋਸਾ ਨਹੀਂ ਹੈਗਾ ਤੁਹਾਡਾ, ਪਰ ਤੁਹਾਨੂੰ ਲਾਹਨਤ ਤਾਂ ਇਦਾਂ ਹੀ ਪੈਣੀਆਂ ਚਾਹੀਦੀਆਂ। ਮੈਂ ਜੀ ਹਜ਼ੂਰੀ ਕਰਕੇ ਸਾਊ ਬਣ ਕੇ ਬਹੁਤ ਦੇਖਿਆ। ਜਦੋਂ ਮੇਰਾ ਛੱਤਰ ਕਾਇਮ ਸੀ, ਮੇਰਾ ਟਾਈਮ ਤੇ ਟਾਈਮ ਕੰਮ ਵੀ ਕਰਦੇ ਸੀ। ਕਈ ਮਿਊਜ਼ਿਕ ਡਾਇਰੈਕਟਰ ਜਾਣ ਕੇ ਮੇਰਾ ਕੰਮ ਕਰਕੇ ਮੈਨੂੰ ਦੇ ਨਹੀਂ ਰਹੇ ਵੀ ਇੰਡਸਟਰੀ ਦਾ ਸਾਡਾ ਬਾਹ ਬਾਹੜਾ ਪੈਣਾ ਆ, ਮੇਰੇ ਤੋਂ ਪੈਸੇ ਲੈ ਲੈਂਦੇ ਆ ਤੇ ਮੈਨੂੰ ਘੁਮਾਉਂਦੇ ਆ ਕਈ ਕਈ ਦਿਨ। ਆਹ ਹਾਲਤ ਹੈ ਤੁਹਾਡੀ ਇੰਡਸਟਰੀ ਦੀ। ਬਾਕੀ ਤੁਹਾਡੇ ਪਰਦੇ ਤਾਂ ਮੈਂ ਖੋਲੂੰ, ਆਹ ਹੋ ਲੈਣ ਦੋ ਸਪੌਟ ਬੁਆਏ ਉਹ ਦੂਏ ਵਾਲਾ ਕੰਮ ਜਿਹੜਾ ਲਾਈਟਮੈਨ ਵਾਲਾ, ਜੇ ਕਿਤੇ ਉਹਨਾਂ ਦਾ ਪ੍ਰਧਾਨ ਬਣ ਗਿਆ ਨਾ, ਤੁਹਾਡਾ ਮੈਂ ਦੇਖ ਕੀ ਬਣਾਉਣਾ। ਤੁਸੀਂ ਤਾਂ ਤੀਜੇ ਦਿਨ ਪੈਸੇ ਦਿਆ ਕਰੋਗੇ ਬੜੇ ਪ੍ਰੋਡਕਸ਼ਨ ਵਾਲਿਓ। ਨਾਲੇ ਜਿਹੜੇ ਜਿਹੜੇ ਵਿੱਚ ਪ੍ਰੋਡਕਸ਼ਨ ਵਾਲੇ ਆ, ਪ੍ਰੋਡਕਸ਼ਨ ਹਾਊਸ, ਬੜੇ ਬੜੇ ਸਟਾਰਾਂ ਦੇ ਪ੍ਰੋਡਕਸ਼ਨ ਹਾਊਸ ਤਿੰਨ ਦਿਨ ਚ ਪੈਸੇ ਦੇਣਗੇ। ਨਾਲੇ ਜਿਹੜੇ ਪ੍ਰੋਡਕਸ਼ਨ ਵਾਲੇ ਰੱਬ ਦਾ ਨਾਂ ਲੈ ਕੇ ਚੋਰੀਆਂ ਕਰਦੇ, ਜਿਨ੍ਹਾਂ ਨੂੰ ਮੈਂ ਰੋਕਦਾ ਰਿਹਾ ਹਨਾ, ਕਦੀ ਪੈਰੀਂ ਹੱਥ ਲਾਉਂਦੇ ਸੀ, ਅੱਜ ਉਹਨਾਂ ਨੂੰ ਜ਼ਹਿਰ ਦੀ ਨਾ ਮੇਰੇ ਤੋਂ ਨਾਰੀਅਲ ਤੁੜਾਉਂਦੇ ਸੀ, ਹੁਣ ਕੀ ਕਰਦੇ? ਮੈਂ ਠੋਕੂੰ ਬਹੁਤ ਤੁਹਾਨੂੰ ਹੁਣ, ਜਾਂ ਤੁਸੀਂ ਮੈਨੂੰ ਠੋਕ ਲਿਓ, ਮੈਨੂੰ ਕੋਈ ਫਰਕ ਨਹੀਂ ਪੈਣਾ। ਮਿਹਰਬਾਨੀ, ਜਿਹੜੇ ਬਹੁਤ ਪਿਆਰ ਕਰਦੇ ਚੈਨਲ ਨੂੰ, ਬਹੁਤ thank you ਉਹਨਾਂ ਲਈ, ਸ਼ੁਕਰੀਆ ਜੀ। ਅੱਗੇ ਜਾ ਕੇ ਹੋਰ ਗੱਲ ਕਰਾਂਗੇ।